ਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਖਹਿਰਾ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਅਡਰੈਸ ਇੱਕ ਰੀਵੀਰ ਦਾ ਜ਼ਰੂਰ ਕਨਫਰਮ ਕਰ ਲਿਓ ਪਿੰਡ ਹੈ ਦੋਸਤੋ ਵੀਰ ਦਾ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਭਾਜੀ ਦਾ ਨਾਮ ਪ੍ਰਤਾਪ ਸਿੰਘ ਸ਼ਾਹ ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਆ ਅੱਜ ਵੀਡੀਓ ਬਣਾਉਣ ਤੇ ਜੰਨ ਨਾਗ ਮੱਜਾਂ ਦੇ ਵਿੱਚ ਦਿਖਾਵਾਂਗੇ ਤੇ ਤਿੰਨੇ ਮੱਜਾਂ ਜਿਹੜੀਆਂ ਦੋਸਤੋ ਸੁਈਆਂ ਸੁਈਆਂ ਆਣਗੇ ਇੱਕ ਮੱਜ ਜਿਹੜੀ ਆ ਬਿਲਕੁਲ ਤਾਜੀ ਸੁਈ ਹੈ ਬੱਚੀ ਵਾਲੀ ਇਹਨਾਂ ਤਿੰਨਾਂ ਪਸ਼ੂਆਂ ਦੀ ਡਿਟੇਲ ਜਿਹੜੀ ਸਾਰੀ ਆਪਾਂ ਬਾਈ ਬਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆਗੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦੇ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੜੀ ਗੱਲ ਨਾ ਹੋਵੇ ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ ਫੇਸਬੁਕ ਤੇ ਇੰਸਟਾਗ੍ਰਾਮ ਐ ਵੀਰਾਂ ਨੂੰ ਬੇਨਤੀ ਆ ਚੈਨਲ ਨੂੰ ਬਹੁਤ ਬਹੁਤ ਫੋਲੋ ਕਰੋ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਆਓ ਭਾਈਨਾ ਕਰਦੇ ਆ ਗੱਲਬਾਤ ਡਿਟੇਲ ਆਪਾਂ ਸਾਰੀ ਪੁੱਛਦੇ ਆਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਬਿਲਕੁਲ ਦੋਸਤੋ ਨਾਰਮਲ ਰੇਡ ਦੇ ਵਿੱਚ ਅੱਜ ਜਿਹੜੀਆਂ ਤਿੰਨੇ ਮੱਝਾਂ ਹੋਣਗੀਆਂ 47 ਹਜ਼ਾਰ ਤੋਂ ਲੈ ਕੇ ਜੀ 47 ਹਜ਼ਾਰ ਤੋਂ ਲੈ ਕੇ 67 ਹਜ਼ਾਰ ਰੁਪਏ ਤੱਕ ਰੇਟ ਹੋਊਗਾ ਤੇ ਦੋ ਤੋਂ ਹੋਊਗਾ ਜੀ 7-800 ਲੈ ਕੇ ਤੇ 9-10 ਦੇ ਵਿੱਚ ਵਿੱਚ ਡਿਟੇਲ ਪ੍ਰੋਪਰ ਆਪਾਂ ਸਾਰੀ ਬਾਈ ਦੇ ਕੋਲੋਂ ਪੁੱਛ ਲੈਣੀ ਆਂ ਵੇਟ ਕਰਿਓ ਵੀਡੀਓ ਦਾ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮਾਨ ਹੋਰ ਬਾਈ ਜੀ ਠੀਕ ਠਾਕ ਵਧੀਆ ਵਧੀਆ ਜੋ ਖਰਾ ਡੇਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਮਾਨ ਇਹ ਰਿਕੁਐਸਟ ਬੇਨਤੀ ਕਰਦੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਫੋਲੋ ਕਰੋ ਤੇ ਸਪੋਰਟ ਕਰੋ ਜੀ ਵਾਤਾ ਧੰਨਵਾਦ ਵੀ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਬਾਕੀ ਇਹੋ ਵੀਡੀਓ ਦੇ ਸ਼ੁਰੂ ਦੀ ਬੇਨਤੀ ਹੈ ਤੇ ਐਂਡ 'ਚ ਵੀ ਆ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ ਫਿਰ ਆਪਾਂ ਨੂੰ ਸਾਈ ਬਿਆਨਾ ਪਾਓ ਠੀਕ ਹੈ ਜੀ ਘਰੇ ਆਗੇ ਤੇ ਆਪਜੀ ਤਸੱਲੀ ਕਰਕੇ ਜਰੂਰ ਕਰੋ ਠੀਕ ਹੈ ਜੀ ਹਾਂਜੀ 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 ਤੇ ਬ੍ਰਹਮ ਸਿੰਘ ਜੀ ਐਡਰੈਸ ਆਪਣਾ ਬੋਲ ਦिए ਬ੍ਰਹਦੀਪਨ ਧਾਮ ਕੇ ਕੋਲ ਜਿਹੜਾ ਤਨ ਤਨ ਤਸਵੀਰ ਵੀ ਤਨ ਤਨ ਠੀਕ ਹੈ ਜੀ ਤੇ ਨਾਮ ਜੇ ਪ੍ਰਤਾਪ ਸਿੰਘ ਜਾਂ ਠੀਕ ਹੈ ਜੀ ਫੋਨ ਨੰਬਰ 628474127 62847412 ਠੀਕ ਹੈ ਜੀ ਹਾਂਜੀ ਹਾਂਜੀ ਅੱਛਾ ਅੱਜ ਆਪਣੇ ਕੋ ਇੱਕ ਚਿਲੋ ਸੁਖਨਾ ਮਾਰੀ ਦੀ ਨੀਲਾ ਨੀਲੀ ਰਾਵੀ ਦੀ ਨੀਲੀ ਰਾਵੀ ਹੈ ਜੀ ਇੱਕ ਹੈਨਾ ਤੇ ਬਾਕੀ ਇੱਕ ਸੱਜਰ ਸੁਈ ਆ ਕੱਟੀ ਵਾਲੀ ਠੀਕ ਹੈ ਜੀ ਹਾਂਜੀ ਤੇ ਸ਼ੁਰੂ ਕਰ ਲਈ ਆਪਾਂ ਚਲੋ ਪੇਰੋ ਇਸ ਖੂਬਸੂਰਤ ਮੱਝ ਨੀਲੀ ਰਾਵੀ ਦ हां जी दोस्तों देखो ये आसल पूरियां वाली साइड तो आई है हां जी पहले दोस्तों सब तो चेक करो ये निशानियां ਤੇ ਸੂਆ ਤੇ ਦੁੱਧਾ ਹੀ ਆ हां जी बाकी ਭੈਣ ਭਰਾਵਾਂ ਦੇ ਗਾੜੀ ਆ ਠੀਕ ਹੈ ਜੀ ਉਹ ਆਪ ਦੀ ਸਮਝ ਵੇਖੀ ਹਾਲੋ ਦੋਸਤ ਹੁਣ ਇਹਨੇ ਚੂ ਕੇ ਲੈ ਜਾਂਦੀ ਜੇ ਬਦ ਦੋਸਤ ਅਜੇ ਬਿਲਕੁਲ ਚੋਈ ਨੂੰ ਕੋਈ ਅੱਧਾ ਪੌਣਾ ਘੰਟਾ ਹੋਇਆ ਹੋਗਾ ਹਾਂ ਜੀ ਹਾਂ ਜੀ ਆਹ ਗੁਰਾ ਚਾੜਾ ਬਣਾਉਂਦੀ ਆ ਥਣਾ ਥਣਾ ਦੀ ਕੁਆਲਿਟੀ ਚੈੱਕ ਕਰ ਲੋ ਹਾਂ ਜੀ ਤੇ ਨਿਸ਼ਾਨੀਆਂ ਦੋਸਤ ਸਿੰਘ ਜੀ ਦੋ ਤਿੰਨ ਆਪਾਂ ਉਹ ਆਠ ਕਾ ਪਾਸਾ 7 ਕ ਲੀਟਰ ਦਾ ਆਨੇ ਆ ਵੀ 7 ਕ ਲੀਟਰ ਲਾਜ ਬੱਲੇ ਠੀਕ ਇਹ ਸਿੰਘ ਇਹ ਮੀਨੀ ਚ ਆਉਂਦੀ ਹੈ ਜੀ ਮੀਨੀ ਚ ਨਹੀਂ ਜੀ ਹੁੰਦੀ ਇੱਥੇ ਵੀ ਲਾ ਲਓ ਸੁਪਰੀਲ ਵਾਲੋ ਮੀਨੀ ਲਾ ਲਓ ਮਾਲ ਪੀ ਸਿੰਘ ਹੈਗੇ ਆ ਰੇੜੇ ਸਿੰਘ ਛੋਟੀ ਹੈ ਹਿਲਦੇ ਨਹੀਂ ਸਿੰਘ ਨਹੀਂ ਨਹੀਂ ਹਿਲਦੇ ਨਹੀਂ ਆ ਤੇ ਉਦਾਂ ਇਹ ਆ ਵੀ ਲਓ ਠੀਕ ਹੈ ਛੋਟੇ ਛੋਟੇ ਸਿੰਘ ਚਲੋ ਇਹ ਸਾሚያ ਦੋਸਤੋ ਦੇਖੋ 100 ਹੈਗੀ ਨਵੀਂ ਆ ਨੀਲੀ ਰਾਵੀ ਆਈ ਹੈ ਦੋ ਜਵਾਹਰ ਇਹ ਨੂੰ ਨਾ ਭਜੀ ਕੋਈ ਤਿੰਨ ਕ ਮਹੀਨੇ ਹੋਏ ਜੇ ਅੱਛਾ ਜੀ ਤਿੰਨ ਕੋ ਦਾਪਾਂ ਉਹਨਾਂ ਤੇ ਹੋਣਗੇ ਤੇ ਬਣੀ ਨੂੰ ਵੀ ਇਹਨੂੰ ਕੋਈ 1.5 ਮਹੀਨੇ ਦਾ ਉਹਨਾਂ ਆਖਿਆ ਵਾ 1.5 ਮਹੀਨੇ ਲਾ ਕੇ ਬਨੇ ਰੇ 1.5 ਮਹੀਨਾ ਦਾ ਉਹ ਤਾਂ ਲੱਗਿਆ ਚੈੱਕ ਨਹੀਂ ਆਉਂਦੇ ਕਰਾਈ ਕਨਫਰਮ ਕੋਈ ਨਹੀਂ ਹੈ ਕਨਫਰਮ ਨਹੀਂ ਬਾਕੀ ਆਪਾਂ ਦੇ ਦੁੱਧ ਵਾਲਾ ਮੋਲੀ ਕਰਨਾ ਠੀਕ ਹੈ ਦੁੱਧ ਕਿੰਨਾ ਦੱਸਿਆ ਜੀ ਦੁੱਧ ਭਾਜੀ 7 ਲੀਟਰ ਵਾਲੇ ਜਿਹੜਾ ਪਛਵਾਦਣਾ ਹਾਂਜੀ ਹਾਂਜੀ ਬੱਚਾ ਨਹੀਂ ਹੈਗਾ ਮਿਲਦੀ ਭੜੇ ਤੇ ਠੀਕ ਹੈ ਜੀ ਹਾਂਜੀ ਹਾਂਜੀ ਇਹ ਦਸੀਏ ਮੋਲ ਫੇਰਾ ਜੈ ਜੈ ਸ਼ੁਰੂਆਤ ਕਰੀਏ ਮੋਲ ਭਾਜੀ ਜੇ ਤੇ ਨੀਦੀ ਦਾ ਧੰਨਵਾਦ ਨਾ ਹੀ ਵਿਗਦਾ ਜਣਾ ਨੀਲੀ ਤੇ ਨੀਲੀ ਵੀ ਕੱਟੀ ਹੋਈ ਉਹ ਵੀ 20000 ਪੰਜਾਬ ਨੇ ਹੁੰਦੀ ਜਾਂਦੇ ਗੋਣੀ ਏਗਾ ਮੋਲ ਉਹ ਨਹੀਂ ਕਰਨਾ ਵਾ ਵੀ ਜਿਹੜਾ ਡੰਗੜ ਜਿਹੜਾ ਲੈ ਲੂਗਾ ਲੈਲੇ ਜਿਹੜਾ ਮੁੜ ਕੇ ਫੋਨ ਕਰਨ ਦਾ ਪਤਾ ਨਹੀਂ ਕੋਈ ਚਲੋ ਜੀ ਤੇ ਮੋਲ ਜੋ ਮਰਜ਼ੀ ਕਰੀਏ ਕਰਦਗੇ ਇਹਦੀ 65 ਤੇ ਪਹੁੰਚ 65 ਦੀ ਅੱਜ ਕਰਦੋ ਕੋਈ ਗੱਲ ਨਹੀਂ ਹਾਂਜੀ ਕਰੋ 65 ਨਾ 65 ਦਾ ਨਿਕਾਇਆ ਹੀ ਮਲਿਆ ਹਾਂਜੀ 65 ਵੀ ਨਿਕਾਇਆ ਮਾਈਦੇ ਸਾਹਿਬ ਨੇ ਤਾਂ 65 ਨਿਕਾਇਆ ਨਾ ਜਾ ਜਾ ਛੱਡੋ ਜੀ ਨਾ 65 ਨਾ 60 ਤੇ ਨਾ 55 ਹਾਂਜੀ ਪੂਰੇ 50000 ਦੇ ਵਿੱਚ ਪਹੁੰਚ ਜੇ ਗੱਡੀ ਆਪਦੀ ਲੈਵੇ 47000 ਦੀ ਮੈਂ ਦੇਣਾ ਪੰਜੋ ਗਾ ਰਹੀ ਸਮਾਰੀਆ ਦੀ ਮੈਂ ਦੇਣੀ ਆਪਾਂ ਤੇ ਪਹੁੰਚ 50000 ਤੇ 100 ਗੁਰਵਰਜ ਸਿੰਘ ਜੀ ਇਹ ਜਾਣੀ ਦੇ ਸਭ ਤੋਂ ਪਹਿਲੇ ਨੰਬਰ ਤੇ ਹਾਂਜੀ ਹਾਂਜੀ ਦੇਖੋ ਜੀ ਕਰੋ ਚੈੱਕ 50000 ਰੁਪਏ ਦੋਸਤੋ ਰੇਟ 7 ਕਿਲੋ ਦੁੱਧ ਮੌਕੇ ਦਾ ਤਿਆਰ ਜੇ ਕੋਈ ਵੀਰ ਗੱਡੀ ਆਪਣੀ ਲਾਇਓ ਤੇ ਫੇਸਬੁੱਕ ਚਲੋ ਇੰਦਾ ਹੀ ਗਾਂ ਜਨੇ نسل ਤੇ ਕਰਨਾ ਨਾ ਕੰਮ ਇੱਕੋ ਦਾ ਸ਼ੌਂਕ ਵੀ ਪੂਰਾ ਜਣਾ ਤੇ ਇੱਕ ਰੇਟ ਵੀ ਥੋੜਾ ਝੋਟੀ ਦੋਸਤੋ ਕਰੋ ਚੈੱਕ ਰਾਜੀਪੂਰੀ ਜੰਮੀ ਪੜੀ ਪੂਰੀ ਚੈੱਕ ਕਰਨ ਨੂੰ ਵਜ਼ਨ ਮੌਜੂਦ ਹੈ ਚੈੱਕ ਕਰ ਲਿਓ ਬਾਕੀ ਠੰਡੀ ਠੀਰੀ ਹੈ। ਆ ਲਓ ਜੀ। ਚਵਾਈ ਦੋਸਤੋ ਆ ਜੀ ਹੋਈ ਨੂੰ ਮੈਂ ਤੈਨੂੰ ਪਹਿਲਾਂ ਦੱਸਦਾ ਕਿ ਅੱਧਾ ਪੌਣਾ ਘੰਟਾ ਸਿਰਫ ਜਿਹਾ ਹੋਇਆ ਜੀ। ਮੈਂ ਨਾ ਭਾਜੀ ਆਪਣੇ ਘਰੇ ਕੋ ਦੋ ਡੰਗ ਚੋ ਕੇ ਖੜੇ ਪਾ। ਦੇਖੋ ਜੀ। ਲਓ ਵੇਖੋ। ਮੂੰਹ ਦੀ ਵੀ ਪੋਲੀ ਏ। ਲਓ। ਲਓ ਹੀ ਦੋਸਤੋ ਚੈੱਕ ਕਰ ਲਓ। ਵੇਖੋ ਜੀ। ਬਿਲਕੁਲ ਦੋਸਤੋ ਮੂੰਹ ਜਿੱਥੇ ਮਰਜ਼ੀ ਫੜ ਕੇ ਖਲੋ ਜੀ। ਛਿੱਗੀ ਹੋ ਗਈ ਹੈ ਨਾ ਜਵਾਨ ਹੈ। ਹਾਂਜੀ ਛਿੱਗੀ। ਠੀਕ ਹੈ ਜੀ। ਲਓ ਜੀ। ਕਰੋ ਚੈੱਕ ਦੋਸਤੋ ਵੇਖੋ ਜੀ ਸਿਲੀਆ ਵੇਖੋ ਮਾਈ ਵੀ। ਹਲੋ। गांव वाला सुबह कर मैं होने आई नहीं ते ਇਹਦੇ ਅਗਰ ਤੇ ਜੰਪਲੇ ਇੱਥੇ ਲਓ ਜੀ ਦੇਖੋ ਇਹ ਰਸਾ ਛੜਦਾ ਜੀ ਆਪਾਂ ਆ ਕਰ ਲਓ ਚੈੱਕ ਦੇਖੋ ਜੀ ਰਸਾ ਛੜਦਾ ਜੀ ਵੀ ਨਿੱਲੋ ਕਰੋ ਚੈੱਕ ਇਹਦਾ ਪਿੱਠ ਪੁੜਾ ਬਹੁਤ ਸੋਹਣੀ ਕਰਮਾਲੀ ਸੀਨਸ ਲੱਗ 7 ਕਿਲੋ ਦੁੱਧ 50000 ਦੇ ਵਿੱਚ ਤੁਹਾਨੂੰ ਮਿਲ ਜਣੀ ਜੀ ਲਓ ਜੀ 1.5 ਮਹੀਨੇ ਦੀ ਗੱਬਣ ਵੀ ਹੈਗੀ ਜੀ ਲਓ ਜੀ ਕਰ ਲਓ ਚੈੱਕ ਜੀ ਲਓ ਆਪੇ ਵਿਖਾਈ ਜਾਂਦੀ ਫੋਟੋਆਂ ਲਵਾਈ ਜਾਂਦੀ ਆਪੇ ਫੋਟੋਆਂ ਦੀ ਬੜੀ ਸ਼ਕੀਨ ਹੈ ਲਓ ਜੀ ਦੇਖੋ ਕਰੋ ਚੈੱਕ ਜੀ ਦੀ ਪਿੱਠ ਪੁੜਾ ਲਓ ਜੀ ਦੇਖੋ ਜੀ ਦੋਸਤੋ ਬਹੁਤ ਸੋਹਣੀ ਖੂਬਸੂਰਤ ਛੋਟੀ ਪਹਿਲਾ ਨੰਬਰ ਨੀਲੀ ਰਾਵੀ 50000 ਰੁਪਿਆ ਰੇਟ ਜਿਹਦੇ ਵਿੱਚ 100 ਕਿਲੋ ਭਾਈ ਨਸਲ ਵੀ ਸੀਲ ਵੀ ਸਲਾਕ ਵੀ ਚਲੋ ਗੱਭਨ ਮਾਰ ਦੀ ਮੇਰਾ ਨਿਕਲ ਸਕਦੀ ਬਣੀ ਆ ਹਾਂਜੀ ਦੁੱਧ ਵੀ ਸਾਰੇ ਕਾਮੀ 50000 ਦੇ ਵਿੱਚ ਪਹੁੰਚਦੀ ਹਾਂਜੀ ਪਹੁੰਚ 50000 ਦੇ ਵਿੱਚ ਪਹੁੰਚੇ ਪਹੁੰਚ 100 ਕਿਲੋਮੀਟਰ ਤੱਕ ਦੇ ਕਰਦੇ 100 ਕਿਲੋਮੀਟਰ ਤੱਕ 150000 ਦੇ ਵਿੱਚ ਪਹੁੰਚ ਜੇ ਵੀ ਗੱਡੀ ਆਪੀ ਲੈ ਕੇ ਆਉਂਦਾ ਫਿਰ ਬਿਲਕੁਲ ਮੁੱਲ ਬਾਕੀ ਇਹ ਗੱਲ ਜੇ ਵੀ ਜਿਨੇ ਲੈਣੀ ਇੱਥੇ ਆ ਕੇ ਜੇ ਕਰਨੀ ਤੇਰੀ ਰਸਤੇ ਤੋਂ ਸਾਈ ਪਾਤੀ ਮੁੜ ਕੇ ਮੈਂ ਆਉਂਦੀ ਠੀਕ ਹੈ ਜੀ ਆਹ ਲੋ ਜੀ ਹਾਂਜੀ ਦੱਸੋ ਜੀ ਦੋਨੋਂ ਬੱਤੀ ਦੀ ਡੀਟੇਲ ਇਹ ਭਾਜੀ ਸੁਆ ਦਜਾ ਕੋਤੇ ਜਲ ਵਾਲੇ ਭਵੇਂ ਚਮਤਰ ਵਾਲੇ ਦੁੱਧ ਹੈਗਾ ਜੀ 7 ਲੀਟਰ 7 ਲੀਟਰ ਦੁੱਧ ਮੌਕੇ ਦਾ ਤਿਆਰ ਸੀ ਤਿੰਨ ਨੂੰ 3.5 ਮਹੀਨੇ ਬੱਚਾ ਨਹੀਂ ਹੈਗਾ ਮਿਲਦੀ ਭੜੇ ਤੇ ਹਾਂਜੀ ਤੇ ਪੂਛੋ ਲੰਡੀ ਇਹ ਮਾਜੀ ਪੂਛ ਤੋਂ ਲੰਡੀ ਹੈ ਨਾ ਜੀ ਹਾਂਜੀ ਠੀਕ ਹੈ ਜੀ ਤੇ ਇਹਦਾ ਮੁੱਲ ਬਰਾਮੇ ਦੀ ਕਿੰਨਾ ਹੈ ਇਹਦਾ ਮੁੱਲ ਜਾਇ ਜੀ ਹੈ ਜੀ ਹਾਂਜੀ ਇਹਦੀ ਨਾ 60 ਨਾ 50 ਨਾ 55 ਹਾਂਜੀ ਪੂਰੇ 48000 ਦੇ ਵਿੱਚ ਪਹੁੰਚ ਗੱਡੀ ਆਨਦੀ ਲੈਵੇ ਤੇ 45000 ਦੀ 45000 ਦੀ ਪਹੁੰਚ ਵੀ ਹੈ ਜੀ ਹਾਂ ਜੀ 48000 ਦੀ ਪਹੁੰਚ ਆ 48000 ਦੀ ਪਹੁੰਚ 48 ਦੀ ਪਹੁੰਚ ਹੈਗਾ ਕੋਈ ਮਾਨ ਤਾਂ ਥੋੜਾ ਬੜਾ ਨਹੀਂ ਜੀ ਆਪਾਂ ਇੱਕੇਰੀ ਕਰਤਾ ਇੱਕੇਰੀ ਮਾਨਤਾ ਵੀਰ ਕਹਿੰਦਾ ਕਰਤਾ 48000 ਚ ਪਹੁੰਚ 100 ਕਿਲੋ ਮੁੱਢ ਗੱਡੀ ਆਨਦੀ ਲੈਵੇ ਤੇ 45000 ਦੀ ਲਓ ਜੀ ਜੇ ਕੋਈ ਵੀ ਗੱਡੀ ਆਪੇ ਦੇਖ ਕੇ ਆਉਂਦਾ ਵਾ ਤੇ ਫਿਰ 45000 ਰੁਪਏ 7 ਕਿਲੋ ਦੁੱਧ ਮੌਕੇ ਦਾ ਤਿਆਰ ਮਹੀਨਾ ਕੋ ਮੈਨੂੰ ਇਹਨੂੰ ਬਣੀ ਨੂੰ ਆਇਆ ਜੇ ਆਪਾਂ ਦੁੱਧ ਦੇ ਹਿਸਾਬ ਨਾਲ ਮੁੱਲ ਕੀਤਾ ਆਪਾਂ ਨਹੀਂ ਬਣੀਆ ਲਓ ਜੀ ਕਰੋ ਕਰੀਦ ਵੀ ਜਿਹੜੇ ਵੀਰ ਨੇ ਤਸੱਲੀ ਆਪਣੀ ਬੇਸ਼ੱਕ ਕਰ ਲਈ ਐ ਇੱਕ ਟਾਈਮ ਦੋ ਟਾਈਮ ਚੋਕੇ ਬੇਸ਼ੱਕ ਵੀਡੀਓ ਕਾਲ ਤੇ ਚਵਾਲੇ ਦੇ ਬੇਸ਼ੱਕ ਆ ਪਾ ਕੇ ਚੁਲੇ। ਨਾਲ ਜੀ ਕਰੋ ਚੱਕ ਜੀ। ਮੂਰਾ ਮੂਰਾ ਨਸਲ ਜੀ ਪਿਓਰ ਕਰੋ ਚੱਕ। ਦੇਖੋ ਜੀ ਕਰੋ ਚੱਕ ਜੀ ਆਰਡਰ ਕੁਆਲਟੀ। ਬਿਲਕੁਲ ਨੋਰਮਲ ਜਾਰੀਟ। ਮੀਲੀ ਰਾਜ ਜਨਾਬ ਅੱਧੀ ਆ ਜੀ ਇੱਕ ਮਾਜ ਸੱਜਰ ਸੂਈ। ਹਾਂ ਜੀ ਬਾਈ ਕਿੰਨਾ ਟਾਈਮ ਹੋ ਗਿਆ ਸੂਈ। ਇਹਦੇ ਮਗਰ ਭਾਜੀ ਰਾਹ ਕੱਟੀ ਆ। ਆ ਕੱਟੀ ਜੀ ਮਗਰ ਹਾਂਜੀ ਲਓ ਜੀ ਦੋਸਤੋ ਦੋ ਫਾਇਦੇ ਹੋਗੇ ਤੁਹਾਨੂੰ ਇਹ ਵੀ ਮੈਂ ਨੀਲੀ ਜਣੀ ਏ ਥੋੜੀ ਨੀਲੀ ਰਾਵੀ ਚ ਕਰਾਉਂ ਆ ਉਸ ਨੀਲੀ ਰਾਵੀ ਹਾਂਜੀ ਹਾਂਜੀ ਠੀਕ ਹੈ ਜੀ ਤੇ ਸੂਈ ਨੂੰ ਇਹ ਜੇ ਕੋਈ 5 6 ਦਿਨ ਹਫ਼ਤੇ ਤੰਦਰ 5ਾਂ 6 ਦਿਨਾਂ ਦਾ ਟਾਈਮ ਦੋਸਤੋ ਬੋਲ ਵਾਲੇ ਕੋ ਦੁੱਧ ਵਾਲੇ 8 ਕਿਲੋਟਰ ਦਾ ਬਾਰਾ ਦੇ ਨਾਲ ਸੁਹਣੀ ਕੱਟੀ ਮਗਰ ਹਾਂਜੀ ਹਾਂਜੀ 8 ਲੀਟਰ ਬੋਲਾ ਕੇ ਲੈ ਇੱਕ ਦੁੱਧ ਕੇ ਲੈਣਾ ਹਾਂਜੀ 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 ਸਵੇਰ ਸਵੇਰ ਭਾਜੀ ਦੁੱਧਾਂ ਅੱਛਾ ਜੀ ਬਾਕੀ ਭੈਣ ਭਰਾਵਾਂ ਦੀ ਗੱਡੀ ਭਾਵੇਂ ਕੋ ਦਹਾਵਾਂ ਵਾਲਾ ਵੇ ਆਲੀ ਸੋਕੇ ਤੋਂ ਅੱਤੜੀ ਲੱਪੇ ਦੇ ਵਿੱਚ ਮਰੀ ਉਹ ਤੁਹਾਨੂੰ ਮੈਂ ਡੰਗਰ ਤੋਂ ਦਾ ਇੱਕ ਆਪਣਾ ਚਾਰ ਚੂਰ ਹਰ ਵੀਡੀਓ ਜ਼ਿਕਰ ਕਰਦੇ ਹਾਂ ਹਾਂਜੀ ਹਾਂਜੀ ਇਹਦਾ ਨਵਾਂ ਡੰਗਰ ਆਉਂਦਾ ਉਹ ਤੁਹਾਨੂੰ ਪਤਾ ਕਰਦਾ ਕਰ ਜਾਂਦਾ ਹਾਂਜੀ ਹਾਂਜੀ ਅੱਛਾ ਅਵਰੇ ਮੋਲੇ ਦਾ ਕਰਾਂ ਮੋਲ ਭਾਜੀ ਜੇ ਤੇ ਚਲੋ ਆਪਾਂ ਸਾਂਹ ਸੂਰ ਕੇ ਦਿਹਾੜੀ ਵੇਚੀਏ ਪੇਲੇ ਸੁਵੀਦਰ ਕਾਰਡ ਨਾਲ 12 ਕਿਲੋ ਰੱਖਿਆ ਅੱਛਾ ਜੀ ਚਲੋ ਆਪਾਂ ਨਹੀਂ ਕੋਹਾਂ ਦੇ ਆਪਾਂ ਜੋ ਹੈਗਾ ਉਹ ਦੱਸਣਾ ਜੀ ਤੇ ਆਪਾਂ ਗੱਡੀ ਅਗਲੇ ਦੀ ਸੇਵਾ ਹਾਂਜੀ ਹਾਂਜੀ ਕਿਸਮਤਿਆਂ ਤੇ ਹੁਣ ਆਪਾਂ ਬੌਲੇ ਦੇ ਹਿਸਾਬ ਨਾਲ ਜਿੰਨਾ ਕ ਦੋਧਿਆ ਉਸ ਹ ਇਹਦੀ ਕਰਦੀ ਹੈ 75 ਤੇ ਪਹੁੰਚ 75000 ਹਾਂਜੀ ਹਾਂਜੀ ਹੁਣ ਦੱਸੋ ਜੀ ਨਹੀਂ ਸੱਜ ਰਿਆ ਮੈਂ ਕਿ ਮੰਗ ਮਾਨ ਤਾ ਲਖਦਾ ਦਿਲੋਂ ਕਰ ਦੇ ਕੇ ਰਾਂ 70 ਤੇ ਕਰ ਦਈਏ 73 ਜਿਆਦਾ ਹਾਂਜੀ ਜਿਆਦਾ ਕਰੀਏ ਪੂਰੇ 70000 ਤੇ ਪਹੁੰਚ ਪੂਰੇ 70000 ਗੱਡੀ ਆਪ ਵੀ ਲੈਵੇ 67000 67000 ਦੇ ਵਿੱਚ ਹਾਂਜੀ ਲੋ ਜੀ ਕਰ ਲਓ ਚੱਕ ਜੀ ਹਾਂਜੀ 70000 ਦੇ ਵਿੱਚ ਦੋਸਤੋ ਪਹੁੰਚ 100 ਕਿਲੋਮੀਟਰ ਤੱਕ ਦੀ ਜੇ ਕੋਈ ਵੀ ਗੱਡੀ ਆਪਣੀ ਦੇ ਕਹਿੰਦਾ ਫੇਰ 67000 ਰੁਪਿਆ ਰੇਟ ਬਿਲਕੁਲ ਤਾਜੀ ਸੂਈ ਮਗਰ ਕੱਟੀ 8 ਕਿਲੋ ਬੋਲਾ ਜੀ ਹਾਂਜੀ 8 ਕਿਲੋ ਬੋਲਾ ਲੈ ਕੋਈ ਦੁੱਧ ਲੈ ਤੁਹਾਡੇ ਸਾਹਮਣੇ ਹੈ ਜੀ ਆਹ ਲੋ ਜੀ ਕਰੋ ਚੱਕ ਜੀ ਤਾਂ ਜੀ ਸੁਈ ਮਰੀ ਜੀ ਧੰਨਵਾਦ ਸੁੱਕੇ ਡੰਗਰ ਭਾਜੀ ਲਪਾ ਲਾ ਆ ਜੀ ਕਰੋ ਜੀ ਚੱਕ ਢੱਕੋ ਜੀ ਮਨਾਓ ਲਓ ਜੀ ਤੁਰੋ ਜੀ ਇਹ ਦੋਸਤੋ ਸਾਰਾ ਸਿਆਲ ਜਿਹੜਾ ਨੇ ਬੜੇ ਮਜ਼ੇ ਨਾਲ ਦੁੱਧ ਚਵਾਉਣਾ ਇਹ ਤਾਂ ਭਾਜੀ ਸਾਰਾ ਸੁਆ ਹੀ ਆ ਭੈਣ ਭਰਾਵਾਂ ਦੀ ਗਾੜੀ ਹੈ ਹਾਂ ਜੀ ਤੇ ਬਾਕੀ ਆਪਾਂ ਦੋਨਾਂ ਮਈਆਂ ਨੂੰ ਸਿਰਫ 10-15000 ਦਾ ਫਰਕ ਪਾਇਆ ਇਹਦਾ ਫਰਕ ਆਪਾਂ ਕੀ ਫਾਸਦਾ ਹਾਂਜੀ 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 ਇਹਦੀ ਗੱਲ ਹੈਗੀ ਸੱਜਰ ਮੈਂ ਧੰਨਵਾਦ ਲੱਖ ਤੇ ਨਾ ਮਾਗ ਤੋਂ ਉਸ ਤੋਂ ਵਿਖਾਤੇ ਤੇ ਤਿੰਨੇ ਨਗ ਜਿਹੜੇ ਸੂਏ ਸਵਾਏ ਸੱਜਰ ਸੂਏ ਮੈਂ ਭਾਵੇਂ ਨਿੱਕੀ ਭਾਵੇਂ ਵੱਡੀ ਲੱਖ ਰੁਪਏ ਤੋਂ ਘੱਟ ਨਹੀਂ ਮੰਗਦਾ ਹਾਂਜੀ ਹਾਂਜੀ ਸੂਏ ਸਵਾਏ ਪਹੁੰਚੋ ਇੱਕ ਟਾਈਮ ਦੋ ਟਾਈਮ ਚੋਕੇ ਤਸੱਲੀ ਕਰੀਂ ਤੁਹਾਡਾ ਹੱਕ ਬਣਦਾ ਫਰਜ਼ ਹੈ ਤੁਹਾਡਾ ਚੋਕੇ ਕਰਿਆ ਕਰੋ ਜਰੂਰ ਐਡਰੈਸ ਇੱਕ ਰੀਵੀਜ਼ ਦਾ ਫੇਰ ਬੋਲ ਦੇਣਾ ਪਿੰਡ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਨ ਸਾਹਿਬ ਭਾਜੀ ਉਹਨਾਂ ਦਾ ਨਾਮ ਫੋਨ ਨੰਬਰ ਭਾਈ ਜੀ ਇੱਕ ਰਹੀ ਫੇ ਬੋਲੋ ਫੋਨ ਨੰਬਰ ਭਾਜੀ 628474127 628474127 ਹੱਥ ਜੋੜ ਕੇ ਹੋਏ ਬੇਨਤੀ ਆ ਵੀ ਵੀਡੀਓ ਸ਼ੁਰੂ ਗੇ ਥਰੂ ਤੋਂ ਲੈ ਕੇ ਐਂਡ ਤੀਕੋ ਵੇਖ ਕੇ ਤੇ ਫਿਰ ਆਪਾਂ ਨੂੰ ਸਾਈਬੇ ਨਾ ਪਾਓ ਠੀਕ ਹੈ ਜੀ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਜਰੂਰ ਖੜੋ ਠੀਕ ਹੈ ਜੀ ਸਤਿ ਸ੍ਰੀ ਅਕਾਲ ਜੀ